ਦੀਨਾਨਗਰ ਦੇ ਤਾਜ ਹੈਰੀਟੇਜ 'ਚ ਹੋਵੇਗੀ 22 ਜੂਨ ਨੂੰ ਸੰਵਿਧਾਨ ਬਚਾਓ ਰੈਲੀ। ਰੈਲੀ ਵਾਲੀ ਜਗ੍ਹਾ ਤੇ ਪਹੁੰਚ ਵਿਧਾਇਕਾ ਅਰੁਨਾ ਚੌਧਰੀ, ਅਸ਼ੋਕ ਚੌਧਰੀ ਅਤੇ ਯੂਥ ਨੇਤਾ ਅਭਿਨਵ ਚੌਧਰੀ ਨੇ ਲਿਆ ਜਾਇਜ਼ਾ। ਦੀਨਾਨਗਰ ਵਿਖੇ 22 ਜੂਨ ਨੂੰ ਹੋਣ ਵਾਲੀ ਸੰਵਿਧਾਨ ਬਚਾਓ ਰੈਲੀ ਮੁਗਰਾਲਾ ਬਾਈਪਾਸ ਤੇ ਤਾਜ ਹੈਰੀਟੇਜ 'ਚ ਰੱਖੀ ਗਈ ਹੈ, ਜਿਸ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ, ਜਿਸ ਦਾ ਜਾਇਜ਼ਾ ਵਿਧਾਇਕਾ ਅਰੁਨਾ ਚੌਧਰੀ, ਸੀਨੀਅਰ ਨੇਤਾ ਅਸ਼ੋਕ ਚੌਧਰੀ ਅਤੇ ਯੂਥ ਨੇਤਾ ਅਭਿਨਵ ਚੌਧਰੀ ਵੱਲੋਂ ਲਿਆ ਗਿਆ। ਇਸ ਮੌਕੇ ਤੇ ਵਿਧਾਇਕਾ ਅਰੁਨਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਕਾਂਗਰਸ ਦੇ ਸਮੂਹ ਨੇਤਾਵਾਂ ਅਤੇ ਵਰਕਰਾਂ ਨੂੰ ਇਸ ਮਹਾਂ ਰੈਲੀ 'ਚ 10 ਵਜੇ ਪਹੁੰਚਣ ਦੀ ਅਪੀਲ ਕੀਤੀ ਹੈ।
ਤਾਜ ਹੈਰੀਟੇਜ 'ਚ ਪਹੁੰਚੇ ਹੋ, ਸਵੇਰੇ ਲੱਗਦਾ ਵੀ ਕਾਫੀ ਵੱਡੀ ਰੈਲੀ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਜੀ? ਤਿਆਰੀਆਂ ਕਿਸ ਤਰ੍ਹਾਂ ਚੱਲ ਰਹੀਆਂ?
ਆਹ ਤਿਆਰੀਆਂ ਹੀ ਦੇਖਣ ਵਾਸਤੇ ਆਏ ਆ। ਸੰਵਿਧਾਨ ਬਚਾਓ ਰੈਲੀ, ਸਾਡੀ ਕਾਂਗਰਸ ਪਾਰਟੀ ਨੇ ਇੱਕ ਫੈਸਲਾ ਕੀਤਾ ਹੈ ਕਿ ਸੰਵਿਧਾਨ ਸਾਡਾ ਖਤਰੇ 'ਚ ਹੈ, ਉਹਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਲੋਕਾਂ ਦੇ ਹੱਕ ਹਕੂਕ ਮਾਰੇ ਜਾ ਰਹੇ ਨੇ। ਉਹਨਾਂ ਨੂੰ ਪ੍ਰੋਟੈਕਟ ਕਰਨ ਵਾਸਤੇ ਸਾਡੇ ਆਪਣੇ ਮਾਨਯੋਗ ਰਾਹੁਲ ਗਾਂਧੀ ਜੀ, ਖੜਗੇ ਜੀ, ਹਾਈ ਕਮਾਂਡ ਨੇ ਫੈਸਲਾ ਕੀਤਾ ਕਿ ਤੁਸੀਂ ਸੰਵਿਧਾਨ ਬਚਾਓ ਰੈਲੀਜ਼ ਜਿਹੜੀਆਂ ਕਰਕੇ ਲੋਕਾਂ ਨੂੰ ਜਾਗਰੂਕ ਕਰੋ, ਲੋਕਾਂ ਨੂੰ ਥੋੜ੍ਹਾ ਜਿਹਾ ਐਕਟੀਵੇਟ ਕਰੋ, ਤਾਂ ਜੋ ਜਿਹੜੇ ਛੇੜਛਾੜ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਰੋਕਿਆ ਜਾ ਸਕੇ। ਉਸ ਸੰਦਰਭ ਦੇ ਵਿੱਚ ਕੱਲ੍ਹ ਅਸੀਂ ਰੈਲੀ ਕਰਨ ਜਾ ਰਹੇ ਹਾਂ ਤੇ ਉਹਦਾ ਜਾਇਜ਼ਾ ਲੈਣ ਵਾਸਤੇ ਆਏ ਸੀ ਵੀ ਸਾਰੇ ਇੰਤਜ਼ਾਮ ਵਗੈਰਾ ਦੇਖ ਲਏ ਜਾਣ, ਤਾਂ ਜੋ ਸਾਡੇ ਪ੍ਰਦੇਸ਼ ਲੈਵਲ ਦੇ ਸਾਰੇ ਆਉਣਗੇ ਲੀਡਰਸ ਔਰ ਸਾਡੀ ਸੈਂਟਰ ਲੀਡਰਸ਼ਿਪ ਦੇ ਵਿੱਚੋਂ ਵੀ ਕੋਈ ਨਾ ਕੋਈ ਜ਼ਰੂਰ ਸਾਡਾ ਰਿਪਰੈਜ਼ੈਂਟੇਟਿਵ ਆਉਣਗੇ ਤੇ ਉਹ ਅਸੀਂ ਦੇਖਣ ਵਾਸਤੇ ਆਏ ਹਾਂ।
ਲੀਡਰ ਬਾਊ ਜੀ ਕਿਹੜੇ ਕਿਹੜੇ ਪਹੁੰਚ ਰਹੇ, ਵੱਡੇ ਲੀਡਰ?
ਦੇਖੋ, ਪ੍ਰਦੇਸ਼ ਦੇ ਪ੍ਰਧਾਨ ਸਾਡੇ ਰਾਜਾ ਵੜਿੰਗ ਜੀ ਨੇ, ਉਹ ਵੀ ਆਉਣਗੇ। ਪ੍ਰਤਾਪ ਹੁਣੀ, ਪ੍ਰਤਾਪ ਸਿੰਘ ਬਾਜਵਾ ਜੀ ਐਲਓਪੀ ਨੇ, ਲੀਡਰ ਆਫ ਆਪੋਜੀਸ਼ਨ, ਸੁਖਜਿੰਦਰ ਸਿੰਘ ਰੰਧਾਵਾ ਜੀ ਸਾਡੇ ਸੀਡਬਲਯੂਸੀ ਦੇ ਮੈਂਬਰ ਨੇ ਔਰ ਰਾਜਸਥਾਨ ਦੇ ਇੰਚਾਰਜ ਨੇ, ਮੈਂਬਰ ਪਾਰਲੀਮੈਂਟ ਨੇ, ਉਹ ਵੀ ਆਉਣਗੇ ਔਰ ਸਾਰੇ ਜ਼ਿਲ੍ਹੇ ਦੇ ਐਮਐਲਏਜ਼ ਔਰ ਹੋਰ ਵੀ ਜਿਹੜੇ ਇਹ ਤੇ ਪਰਮਾਨੈਂਟ ਪੱਕਾ ਆਉਣਗੇ ਹੀ ਆਉਣਗੇ। ਇਹਨਾਂ ਦੇ ਨਾਲ ਹੋਰ ਵੀ ਅਸੀਂ ਇਨਵੀਟੇਸ਼ਨ ਦਿੱਤਾ ਹੈ ਆਪਣੇ ਪ੍ਰਦੇਸ਼ ਦੇ ਆਫਿਸ ਬੇਅਰਰਸ ਨੂੰ, ਉਹ ਵੀ ਆਉਣਗੇ I think.
ਹਲਕੇ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ, ਕਾਂਗਰਸੀ ਵਰਕਰਾਂ ਨੂੰ, ਕਿੰਨੇ ਟਾਈਮ ਵਿੱਚ ਪਹੁੰਚਣ?
ਦੇਖੋ, ਮੈਂ ਸਾਰਿਆਂ ਨੂੰ ਕਹਿੰਦਾ ਵੀ ਐਗਜ਼ੈਕਟ 10 ਵਜੇ ਉਹ ਪਹੁੰਚਣ। ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ। ਔਰ ਇਹ ਜਿਹੜੀ ਸੰਵਿਧਾਨ ਬਚਾਓ ਰੈਲੀ ਹੈ, ਇਹ ਸਾਡੇ ਲੋਕਾਂ ਵਾਸਤੇ ਹੈ, ਸਾਡੇ ਵਾਸਤੇ ਹੈ। ਇਹ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ, ਜਾਗਰਿਤ ਕਰਨ ਵਾਸਤੇ ਇਹ ਰੈਲੀ ਰੱਖੀ ਹੈ। ਤੇ ਜੇ ਆਪਣੇ ਸਾਡੇ ਘਰ ਦੇ ਵਿੱਚ ਆ ਰਹੀ ਹੈ ਸਾਡੀ ਸਾਰੀ ਲੀਡਰਸ਼ਿਪ, ਤੇ ਜੇ ਅਸੀਂ ਉਦਣ ਇਕੱਠੇ ਹੋ ਕੇ ਉਹਨਾਂ ਦੀ ਗੱਲਬਾਤ ਨਹੀਂ ਸੁਣਾਂਗੇ, ਤੇ ਫਿਰ ਮੈਂ ਸਮਝਦਾ ਸਾਡੀ ਵੀ ਹੈਗੀ ਹੈ। ਪਰ ਮੈਨੂੰ ਆਪਣੇ ਜਿਹੜੇ ਵਰਕਰਸ ਔਰ ਆਪਣੇ ਕਾਂਗਰਸ ਪਾਰਟੀ ਦੇ ਲੀਡਰਸ ਨੇ, ਆਪਣੇ ਲੋਕਲ ਦੀਨਾਨਗਰੀਆਂ ਤੇ ਬਹੁਤ ਭਰੋਸਾ ਹੈ, ਕਿਉਂਕਿ ਇਹਨਾਂ ਨੇ ਸਾਡਾ ਭਰੋਸਾ 50 ਸਾਲ ਤੋਂ ਕਾਇਮ ਰੱਖਿਆ ਦਾ। ਔਰ ਜਦੋਂ ਵੀ ਆਵਾਜ਼ ਦਿੰਦੇ ਹਾਂ, ਸਾਰੇ ਇੱਕ ਮੁੱਠ ਇਕਜੁੱਟ ਹੋ ਕੇ ਇਕੱਠੇ ਹੋ ਜਾਂਦੇ ਹਾਂ ਔਰ ਜੋ ਵੀ ਅੱਜ ਤੱਕ ਉਹਨਾਂ ਨੂੰ ਪ੍ਰੋਗਰਾਮ ਦਿੱਤਾ ਗਿਆ, ਉਹਨੂੰ ਸਿਰੇ ਚੜ੍ਹਾਇਆ ਔਰ ਕੱਲ੍ਹ ਦੀ ਰੈਲੀ ਵੀ ਕਾਮਯਾਬ ਹੋਏਗੀ।